ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। 10 ਸਾਲ ਪਹਿਲਾਂ ਵਰਦੀ ਨੂੰ ਲੈ ਕੇ ਘੁਟਾਲਾ ਹੁੰਦਾ ਹੈ। ਜਿਹੜੇ ਸਕੂਲ ਦੇ ਵਿੱਚ ਸਟੇਸ਼ਨਰੀ ਤੇ ਵਰਦੀ ਬੱਚਿਆਂ ਲਈ ਵਰਤੀ ਗਈ, ਉਹਦੇ ਵਿੱਚ ਘੁਟਾਲਾ ਬਾਹਰ ਆਇਆ, ਜਿਹਦੀ ਜਾਂਚ CBI ਨੂੰ ਸੌਂਪੀ ਗਈ। ਉਹਦੇ ਵਿੱਚ ਵੱਡੀ ਕਾਰਵਾਈ ਹੋਈ ਹੈ। DO ਜਿਹੜਾ ਆਫਿਸ ਹੈਗਾ, ਉਹ ਤੋਂ ਰਿਪੋਰਟ ਮੰਗੀ ਗਈ ਹੈਗੀ ਹੈ। ਪੂਰੇ ਮਸਲੇ ਲਈ ਜਾਣਕਾਰੀ ਨਾਲ ਜੁੜੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਭੁੱਲਰ ਸਾਹਿਬ, ਜਿਹੜੇ ਵਰਦੀ ਨੂੰ ਲੈ ਕੇ, ਜਿਹੜੇ ਸਟੇਸ਼ਨਰੀ ਨੂੰ ਲੈ ਕੇ ਘੁਟਾਲਾ ਹੋਇਆ, ਬੱਚਿਆਂ ਦੀ ਜਿਹੜੀ ਗਿਣਤੀ ਤੋਂ ਵੱਧ ਦਿਖਾਈ ਗਈ ਵੀ ਇਸ ਤੋਂ ਵੱਧ ਗਿਣਤੀ ਨਾਲ ਉਹਨਾਂ ਦੇ ਕੱਪੜੇ ਲਏ ਗਏ, ਉਹਨਾਂ ਦੀ ਵਰਦੀ ਲਈ ਗਈ, ਉਹਨਾਂ ਦੇ ਸਟੇਸ਼ਨਰੀ ਦਾ ਸਮਾਨ ਲਿਆ ਗਿਆ ਹੈਗਾ। ਇਹਦੇ ਵਿੱਚ CBI ਨੇ ਰਿਪੋਰਟ ਮੰਗ ਲਈ ਹੈ, ਪੂਰੀ ਜਾਣਕਾਰੀ ਕੀ ਹੈ?
ਬਿਲਕੁਲ, ਕਿਉਂਕਿ ਬਹੁਤ ਵੱਡੀ ਖਬਰ ਆ। CBI ਇਹਨਾਂ ਦਿਨਾਂ ਦੇ ਵਿੱਚ ਬਹੁਤ ਹਰਕਤ ਦੇ ਵਿੱਚ ਆ, ਲਗਾਤਾਰ ਵੱਡੇ ਤੋਂ ਵੱਡੇ ਸਕੈਮ ਫੜੇ ਜਾ ਰਹੇ ਨੇ, ਚਾਹੇ ਕੋਈ ਥਾਣੇਦਾਰ ਆ, ਚਾਹੇ ਕੋਈ ਫਿਰ DIG rank ਦੇ ਅਧਿਕਾਰੀ ਨੇ। ਤੇ ਹੁਣ ਜਿਹੜਾ ਮਸਲਾ ਸਾਹਮਣੇ ਆਇਆ ਕਿ CBI ਨੇ ਸਕੂਲਾਂ ਤੋਂ ਰਿਕਾਰਡ ਮੰਗਿਆ, ਕੋਈ 700 ਕਰੋੜ ਰੁਪਏ ਦਾ ਇੱਕ ਘੁਟਾਲਾ ਦੱਸਿਆ ਜਾ ਰਿਹਾ। ਦੋਸ਼ ਲੱਗੇ ਸੀ ਕਿ ਸਕੂਲਾਂ ਦੇ ਵਿੱਚ ਸਟੇਸ਼ਨਰੀ ਅਤੇ ਵਰਦੀ ਜਿਹੜੀ ਖਰੀਦੀ ਗਈ, ਉਹਦੇ 'ਚ ਇੱਕ ਵੱਡਾ ਘੁਟਾਲਾ ਜਿਹੜਾ ਕਰੀਬ 700 ਕਰੋੜ ਰੁਪਏ ਦਾ ਬਣਦਾ, ਜਿਸ ਕਰਕੇ ਹੁਣ CBI ਨੇ ਸਕੂਲਾਂ ਦਾ ਰਿਕਾਰਡ ਜਿਹੜਾ ਵਾ ਸਿੱਖਿਆ ਵਿਭਾਗ ਕੋਲ ਮੰਗ ਲਿਆ। ਅਸਲ ਵਿੱਚ ਗੱਲ ਹਰਿਆਣੇ ਦੀ ਹੈ, ਜਦੋਂ ਸੂਬੇ ਵਿੱਚ ਕਰੀਬ ਅੱਜ ਤੋਂ 10 ਸਾਲ ਪਹਿਲਾਂ ਇਹ ਮਾਮਲਾ ਸਾਹਮਣੇ ਆਇਆ ਸੀ ਕਿ ਸਟੇਸ਼ਨਰੀ ਤੇ ਵਰਦੀ ਘੁਟਾਲੇ ਦੀ ਜਿਹੜੀ ਜਾਂਚ ਦੇ ਜਿਹੜੇ ਨਿਰਦੇਸ਼ ਦਿੱਤੇ ਗਏ ਸੀ, ਤੇ ਹੁਣ ਉਹ ਜਾਂਚ ਤੇਜ਼ ਹੋ ਚੁੱਕੀ ਆ। CBI ਵੱਲੋਂ ਹੁਣ ਜਿਹੜਾ DO ਦਫ਼ਤਰ ਆ, ਉਹਨੂੰ ਇੱਕ ਮੇਲ ਭੇਜ ਕੇ ਰਿਪੋਰਟ ਵੀ ਸਬਮਿਟ ਕਰਵਾਉਣ ਦੇ ਨਿਰਦੇਸ਼ ਦਿੱਤੇ ਗਏ ਨੇ। ਔਰ ਇਸ ਤੋਂ ਬਾਅਦ ਜਿਹੜੇ ਵੱਖ-ਵੱਖ ਸਿੱਖਿਆ ਬਲਾਕ ਹੈ, ਉਹਨਾਂ ਸਿੱਖਿਆ ਬਲਾਕ ਜਿਨ੍ਹਾਂ ਨੂੰ DO ਆਖਿਆ ਜਾਂਦਾ ਜਾਂ ਸਕੂਲ ਹੈੱਡਮਾਸਟਰ ਜਾਂ ਪ੍ਰਿੰਸੀਪਲ, ਉਹਨਾਂ ਕੋਲ ਵੀ ਰਿਕਾਰਡ ਮੰਗਿਆ ਗਿਆ ਕਿ ਸਟੇਸ਼ਨਰੀ ਜਿਹੜੀ ਤੁਸੀਂ ਖਰੀਦੀ ਗਈ ਪਿਛਲੇ 4 ਸਾਲਾਂ ਚੋਂ ਜਾਂ ਵਿਦਿਆਰਥੀਆਂ ਵਾਸਤੇ ਵਰਦੀਆਂ ਖਰੀਦੀਆਂ ਗਈਆਂ ਨੇ ਉਹ, ਤੇ ਦੂਜਾ ਤੁਹਾਡੇ ਸਕੂਲ ਦੇ ਵਿੱਚ ਕਿੰਨੇ ਵਿਦਿਆਰਥੀ ਪੜ੍ਹਦੇ ਸਨ, ਉਹ ਸਾਰਾ ਜਿਹੜਾ ਰਿਕਾਰਡ ਆ CBI ਨੇ ਮੰਗ ਲਿਆ। ਅਸਲ ਦੇ ਵਿੱਚ ਸਰਕਾਰ ਜਿਹੜੀ ਆਰਥਿਕ ਤੌਰ ਤੇ ਜਿਹੜੇ ਲੋਕ ਕਮਜ਼ੋਰ ਵਰਗ ਹੁੰਦਾ, ਉਹਨਾਂ ਕਮਜ਼ੋਰ ਵਰਗਾਂ ਦੇ ਵਿਦਿਆਰਥੀਆਂ ਨੂੰ ਮੁਫਤ ਸਟੇਸ਼ਨਰੀ, ਵਰਦੀ ਅਤੇ ਹੋਰ ਜਿਹੜੀ ਆ ਪੁਸਤਕਾਂ ਵਗੈਰਾ ਫ੍ਰੀ ਜਿਹੜੀ ਆ ਉਪਲਬਧ ਕਰਵਾਉਂਦੇ ਨੇ। ਇਹਦੇ ਵਾਸਤੇ ਸਰਕਾਰਾਂ ਇੱਕ ਵੱਖਰਾ ਬਜਟ ਰੱਖਦੀਆਂ ਨੇ ਔਰ ਸੂਬਾ ਪੱਧਰ ਤੇ ਵਿਦਿਆਰਥੀਆਂ ਦੀ ਗਿਣਤੀ ਦੇ ਅਨੁਸਾਰ ਹੀ ਜਿਹੜੀਆਂ ਵਾ ਕਿਤਾਬਾਂ ਜਿਹੜੀਆਂ ਪ੍ਰਿੰਟ ਕਰਵਾਈਆਂ ਜਾਂਦੀਆਂ ਨੇ ਤੇ ਫਿਰ ਉਹਨਾਂ ਨੂੰ ਬਲਾਕ ਵਾਈਜ਼ ਸਕੂਲਾਂ ਵਿੱਚ ਭੇਜੀਆਂ ਜਾਂਦੀਆਂ ਨੇ ਸਪਲਾਈ ਕਰਨ ਵਾਸਤੇ। ਹੁਣ ਖਬਰ ਸਾਹਮਣੇ ਆ ਰਹੀ ਕਿ ਸਾਲ 2014 ਤੋਂ ਲੈ ਕੇ 2015 ਅਤੇ 15 ਤੋਂ ਲੈ ਕੇ 16, ਇਹਨਾਂ ਦੋਨਾਂ ਸਾਲਾਂ ਵਿੱਚ ਕਰੀਬ 700 ਕਰੋੜ ਰੁਪਏ ਤੋਂ ਵੱਧ ਜਿਹੜਾ ਬਜਟ ਆ, ਉਹ ਸਟੇਸ਼ਨਰੀ ਤੇ ਵਰਦੀ ਤੇ ਖਰੀਦਿਆ ਖਰਚ ਕੀਤਾ ਗਿਆ। ਇਸ ਮਸਲੇ ਦੇ ਵਿੱਚ ਹਰਿਆਣਾ ਦੀ ਵਿਧਾਨ ਸਭਾ ਦੇ ਵਿੱਚ ਵੀ ਬਹੁਤ ਵੱਡਾ ਹੰਗਾਮਾ ਹੁੰਦਾ ਰਿਹਾ ਅਤੇ ਖਰੀਦ ਪ੍ਰਕਿਰਿਆ ਦੀ ਜਾਂਚ CBI ਨੂੰ ਬਾਅਦ ਚ ਸੌਂਪੀ ਗਈ ਸੀ। ਤੇ ਇਸੇ ਵਿਚਕਾਰ ਸਟੇਸ਼ਨਰੀ ਘੁਟਾਲੇ ਦੀ ਜਾਂਚ ਨੂੰ ਲੈ ਕੇ CBI court ਨੇ 12 ਨਵੰਬਰ ਨੂੰ ਵਿਭਾਗ ਦੇ ਡਾਇਰੈਕਟਰ ਨੂੰ ਵੀ ਤਲਬ ਕੀਤਾ ਸੀ।
ਉਹਨਾਂ ਨੇ ਖਰੀਦ ਪ੍ਰਕਿਰਿਆ, ਵਿਦਿਆਰਥੀਆਂ ਦੀ ਗਿਣਤੀ, ਸਾਰਾ ਕੁਝ ਰਿਕਾਰਡ ਉਸ ਨੂੰ ਪੇਸ਼ ਕਰਨ ਵਾਸਤੇ ਆਖਿਆ ਗਿਆ ਸੀ। ਨੋਟਿਸ ਮਿਲਦੇ ਹੀ ਜ਼ਿਲ੍ਹਾ ਸਿੱਖਿਆ ਅਧਿਕਾਰੀਆਂ ਨੂੰ ਜਿਹੜਾ ਵਾ ਉਹ CBI ਦੇ ਦਫ਼ਤਰ ਦੇ ਵਿੱਚ ਇਹ ਕਿਹਾ ਸੀ ਕਿ ਤੁਸੀਂ ਸਮਾਂ ਖਤਮ ਹੋਣ ਤੋਂ ਪਹਿਲਾਂ ਇੱਕ ਕੰਪਲੀਟ ਰਿਪੋਰਟ ਜਿਹੜੀ ਆ ਈਮੇਲ ਦੇ ਜ਼ਰੀਏ ਵੀ ਭੇਜ ਸਕਦੇ ਹੋ। ਆਨਨ ਫਾਨਨ ਵਿੱਚ ਸਾਰੇ ਜਿਹੜੇ ਬਲਾਕ ਐਜੂਕੇਸ਼ਨ ਦਫ਼ਤਰ ਨੇ, ਉਹਨਾਂ ਨੇ ਸਕੂਲ ਦੇ ਇੰਚਾਰਜਾਂ ਨੂੰ ਟੈਲੀਫੋਨ ਤੇ ਹੀ ਜਿਹੜਾ ਵਾ ਉਹ ਅੱਗੇ ਗਾਂਹ ਜਾਣਕਾਰੀ ਦਿੱਤੀ ਤੇ ਜਿਹੜਾ ਵਾ ਰਿਕਾਰਡ ਜਮ੍ਹਾਂ ਕਰਵਾਉਣ ਦੇ ਨਿਰਦੇਸ਼ ਦਿੱਤੇ। ਹੁਣ ਸਕੂਲ ਇੰਚਾਰਜ ਬੱਚਿਆਂ ਦੀ ਛੁੱਟੀ ਕਰਕੇ ਘਰ ਚਲੇ ਗਏ ਸੀ ਤੇ ਇਹ ਵੀ ਦੱਸਿਆ ਜਾ ਰਿਹਾ ਵਿਭਾਗੀ ਕਾਰਵਾਈ ਦਾ ਅਲਟੀਮੇਟਮ ਮਿਲਣ ਤੇ ਵੀ ਜਿਹੜੇ ਸਟਾਫ ਨੇ, ਖਾਸ ਕਰਕੇ ਦਫ਼ਤਰੀ ਸਟਾਫ ਸਕੂਲਾਂ ਦੇ ਵਿੱਚ, ਉਹਨਾਂ ਨੇ ਵੀ ਸਮੇਂ ਸਿਰ ਜਿਹੜੀ ਆ ਉਹ ਜਿਹੜੀ ਆ ਜਾਣਕਾਰੀ ਨਹੀਂ ਦਿੱਤੀ ਹੈਗੀ। ਹੁਣ ਇਸ ਮਸਲੇ ਦੇ ਵਿੱਚ ਜਿਹੜਾ ਵਾ CBI ਵੱਲੋਂ ਜਿਹੜੇ ਜ਼ਿਲ੍ਹਾ ਲੈਵਲ ਦੇ ਜਿਹੜੇ ਅਫਸਰ ਹੈਗੇ ਨੇ, ਉਹਨਾਂ ਕੋਲ ਰਿਕਾਰਡ ਮੰਗਿਆ ਗਿਆ। ਹੁਣ ਖਬਰ 'ਚ ਇਹ ਵੀ ਜ਼ਿਕਰ ਕੀਤਾ ਗਿਆ, ਦੈਨਿਕ ਭਾਸਕਰ 'ਚ ਖਬਰ ਛਪੀ ਆ ਕਿ ਸਕੂਲਾਂ ਦੇ ਵਿੱਚ ਜਿਹੜੀ ਰਜਿਸਟ੍ਰੇਸ਼ਨ ਆ, ਵਿਦਿਆਰਥੀ ਕਿ ਕਿੰਨੇ ਪੜ੍ਹਦੇ ਹੈਗੇ ਨੇ, ਉਹਨਾਂ ਦੇ ਆਧਾਰ ਤੇ ਜਿਹੜੀ ਸਮੱਗਰੀ ਖਰੀਦੀ ਗਈ, ਚਾਹੇ ਕਿਤਾਬਾਂ, ਚਾਹੇ ਵਰਦੀਆਂ ਜਾਂ ਸਟੇਸ਼ਨਰੀ। ਤੇ ਸਾਲ 2014 ਤੇ 2015 ਦੇ ਵਿੱਚ ਵਿਦਿਆਰਥੀਆਂ ਦੀ ਜਿਹੜੀ ਗਿਣਤੀ ਨੂੰ ਕਈ ਗੁਣਾ ਵਧਾ ਕੇ, ਮੰਨ ਲਓ ਜੇ ਇੱਕ ਸਕੂਲ ਦੇ ਵਿੱਚ 500 ਬੱਚਾ ਸੀ ਤੇ ਉਹ 15-1500 ਬੱਚੇ ਗਿਣਤੀ ਸ਼ੋਅ ਕਰਕੇ ਸਟੇਸ਼ਨਰੀ ਤੇ ਜਿਹੜਾ ਬਜਟ ਆ ਵਰਦੀ ਦਾ, ਉਹ ਫਿਰ ਵੱਧ ਬੱਚਿਆਂ ਦੀ ਗਿਣਤੀ ਦਿਖਾ ਕੇ ਖਰੀਦਿਆ ਗਿਆ ਸੀ। ਤੇ ਘੁਟਾਲਾ ਜਦੋਂ ਉਜਾਗਰ ਹੋਇਆ ਤੇ CBI court ਨੇ ਸਕੂਲਾਂ ਵਿੱਚ ਜਿਹੜੀ ਰਜਿਸਟ੍ਰੇਸ਼ਨ, ਜਿਹੜੇ ਰਜਿਸਟਰ ਹੁੰਦੇ ਨੇ ਵਿਦਿਆਰਥੀਆਂ ਦੇ, ਉਹ ਪੂਰੀ ਰਿਪੋਰਟ ਮੰਗੀ ਸੀ। ਉਹ ਸਕੂਲਾਂ ਦੀ ਰਿਪੋਰਟ ਅਤੇ ਜਿਹੜਾ ਬਜਟ ਆ ਉਹਨੂੰ ਜਦੋਂ ਮਿਲਾਇਆ ਗਿਆ ਤੇ ਪਤਾ ਲੱਗਾ ਕਿ ਕਾਫੀ ਜਿਹੜੀ ਸ਼ਿਕਾਇਤ ਹੋਈ ਉਹਦੇ 'ਚ ਸੱਚ ਆ। ਹੁਣ ਇਸ ਮਸਲੇ ਦੇ ਵਿੱਚ ਇੱਕ ਬਲਾਕ ਅਫਸਰ ਜਿਹੜੇ ਨੇ ਉਹਦੇ ਬਾਰੇ ਜ਼ਿਕਰ ਕੀਤਾ ਗਿਆ, ਜਿਹੜਾ ਜਿਸ ਨੂੰ BO ਕਿਹਾ ਜਾਂਦਾ, ਬਲਾਕ ਐਜੂਕੇਸ਼ਨ ਆਫੀਸਰ, ਉਹਨੇ ਜਾਣਕਾਰੀ ਵੀ ਮੀਡੀਆ ਨੂੰ ਦੱਸੀ ਹੈਗੀ ਆ।
ਜੀ
ਸੁਨੀਤਾ ਜਾਦਵ ਆ, ਉਹਨਾਂ ਨੇ ਕਿਹਾ ਕਿ ਸਰਕਾਰ ਨੇ 2014 2015 ਤੇ 2015 2016 ਵਿੱਚ ਜਿਹੜੇ ਦੋ ਇਹ ਵਿੱਦਿਅਕ ਵਰ੍ਹੇ ਸੀ, ਵਿਦਿਆਰਥੀਆਂ ਲਈ ਸਟੇਸ਼ਨਰੀ ਤੇ ਵਰਦੀ ਖਰੀਦੀ ਸੀ। ਉਸ ਦੌਰਾਨ ਜਿਹੜੀ ਖਰੀਦ ਪ੍ਰਕਿਰਿਆ ਦੀ ਜਾਂਚ ਹੋ ਰਹੀ ਸੀ, ਜਾਂਚ ਦੇ ਲਈ CBI ਦੇ ਮੁਤਾਬਕ ਜਿਹੜਾ ਰਿਕਾਰਡ ਉਹ ਪੇਸ਼ ਕੀਤਾ ਜਾ ਚੁੱਕਾ। ਇਸ ਆਧਾਰ ਤੇ ਹੀ ਜਿਹੜਾ DO ਆ ਸੰਬੰਧਿਤ ਜਾਂ ਉਹਨਾਂ ਕੋਲ ਹੋਰ ਵੀ ਜਿਹੜੇ ਰਿਕਾਰਡ ਮੰਗੇ ਜਾ ਰਹੇ ਨੇ। ਹੁਣ ਸਵਾਲ ਹੈ ਕਿ ਕਿਵੇਂ ਇਹ ਵੱਡਾ ਘਪਲਾ ਹੋਇਆ ਕਿ 700 ਕਰੋੜ ਰੁਪਏ ਦਾ ਦੱਸਿਆ ਜਾ ਰਿਹਾ ਕਿ ਇਸ ਸਮੇਂ ਜਿਹੜੇ ਸਾਲ 2014 ਤੇ 15 ਤੇ 2015 2016, ਇਹ ਜਿਹੜੇ ਦੋ ਵਿੱਦਿਅਕ ਵਰ੍ਹੇ ਨੇ, ਇਹਨਾਂ ਦੋ ਵਿੱਦਿਅਕ ਵਰ੍ਹਿਆਂ ਦੇ ਵਿੱਚ 700 ਕਰੋੜ ਰੁਪਏ ਦਾ ਜਿਹੜਾ ਬਜਟ ਆ ਉਹ ਸਿਰਫ ਤੇ ਸਿਰਫ ਗਰੀਬ ਵਰਗ ਦੇ ਨਾਲ ਜਿਹੜੇ ਵਿਦਿਆਰਥੀ ਨੇ ਸੰਬੰਧ ਰੱਖਦੇ ਨੇ, ਉਹਨਾਂ ਵਾਸਤੇ ਸਟੇਸ਼ਨਰੀ, ਕਿਤਾਬਾਂ ਅਤੇ ਵਰਦੀਆਂ, ਇਹਨਾਂ ਦਾ 700 ਕਰੋੜ ਰੁਪਏ ਦੇ ਵਿੱਚ ਪ੍ਰਬੰਧ ਕਰਨਾ ਸੀ। ਤੇ ਜਦੋਂ ਸ਼ਿਕਾਇਤਾਂ ਹੋਈਆਂ ਤੇ ਪਤਾ ਲੱਗਾ ਕਿ ਜਿਹਨਾਂ ਸਕੂਲਾਂ ਦੇ ਵਿੱਚ ਗਿਣਤੀ ਘੱਟ ਸੀ, ਉੱਥੇ ਡਬਲ ਗਿਣਤੀ ਦਿਖਾ ਕੇ ਹੀ ਇਹ ਗੜਬੜੀ ਕੀਤੀ ਗਈ ਹੈ।
ਜੀ ਤੇ ਗੱਲ ਕੀਤੀ ਜਾਵੇ, ਇਹ ਜਿਹੜੇ ਬੱਚੇ ਨੇ ਗਰੀਬ ਪਰਿਵਾਰ ਤੋਂ ਆਉਂਦੇ ਨੇ, ਇਹਨਾਂ ਦੀ ਪੜ੍ਹਾਈ ਮਸਾਂ ਹੀ ਪੂਰੀ ਹੁੰਦੀ ਹੈ। ਕਈ ਬੱਚੇ ਦੀ ਪੜ੍ਹਾਈ ਵੈਸੇ ਰਹਿ ਜਾਂਦੀ ਹੈ, ਘਰ ਦੀ ਹਾਲਤ ਠੀਕ ਨਹੀਂ ਹੁੰਦੀ, ਪਰ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ? ਜਿਹੜੇ ਇਹ ਅਧਿਕਾਰੀ ਸਨ ਜਾਂ ਜਿਹੜੇ ਇਹਨਾਂ ਦੇ ਜਿਹੜੇ ਲੋਕ ਇਹਦੇ ਵਿੱਚ ਮਿਲੇ ਹੋਏ ਨੇ, ਇਹਨਾਂ ਦੀ ਤਨਖਾਹਾਂ ਲੱਖ ਲੱਖ, ਡੇਢ ਡੇਢ ਲੱਖ ਨੇ। ਇਹਨਾਂ ਨੂੰ ਇਹ ਨਹੀਂ ਸੋਚਣਾ ਚਾਹੀਦਾ ਕਿ ਜਿਨ੍ਹਾਂ ਦੇ ਘਰ ਰੋਟੀ ਨਹੀਂ ਪੂਰੀ ਹੁੰਦੀ, ਉਹਨਾਂ ਦੀ ਤੁਸੀਂ ਵਰਦੀ ਖਾਵੇ, ਉਹਨਾਂ ਦੇ ਤੁਸੀਂ ਸਟੇਸ਼ਨਰੀ ਖਾਵੇ, ਉਹਨਾਂ ਦੀ ਕਿਤਾਬਾਂ ਖਾਵੇ ਹੋ?
ਬਿਲਕੁਲ, ਸਭ ਤੋਂ ਵੱਡੀ ਗੱਲ ਕਿ ਇਹ ਜਿਹੜੇ ਫਰਜ਼ੀ ਰਜਿਸਟ੍ਰੇਸ਼ਨ ਕਰਵਾਈ ਗਈ ਆ, ਮੰਨ ਲਓ ਕਿਸੇ ਸਕੂਲ ਦੇ ਵਿੱਚ 100 ਬੱਚੇ ਹੀ, ਉੱਥੇ 150 ਦੱਸਦੇ, ਕਿਸੇ ਸਕੂਲ ਦੇ ਵਿੱਚ 200 ਬੱਚਾ, ਉੱਥੇ 250 ਦੱਸਦਾ। ਇੱਦਾਂ ਬੱਚਿਆਂ ਦੀ ਗਿਣਤੀ ਵੱਧ ਸ਼ੋਅ ਕਰਕੇ ਪੈਸੇ ਖਾਧੇ ਗਏ ਨੇ। ਜਿਹੜੇ ਤੇ ਜਨਰਲ ਬੱਚੇ, ਉਹਨਾਂ ਨੂੰ ਤੇ ਮਿਲ ਗਏ ਹੋਣਗੇ। ਹੁਣ ਇੱਕ ਸਕੂਲ ਦੇ ਵਿੱਚ ਮੰਨ ਕੇ ਚਲੋ ਕਿ ਕਮਜ਼ੋਰ ਵਰਗ ਦੇ ਨਾਲ ਸੰਬੰਧ ਰੱਖਣ ਵਾਲੇ ਵਿਦਿਆਰਥੀਆਂ ਦੀ ਗਿਣਤੀ ਪ੍ਰਾਇਮਰੀ ਸਕੂਲ ਦੇ ਵਿੱਚ 100 ਹੋ ਸਕਦੀ ਆ, ਹਾਈ ਸਕੂਲ ਦੇ ਵਿੱਚ 200 ਹੋ ਸਕਦੀ ਆ। ਹੁਣ ਉੱਥੇ ਹੁਣ 300-300 ਬੱਚਾ ਸ਼ੋਅ ਕੀਤਾ ਗਿਆ ਜਾਂ 400-400 ਬੱਚਾ ਸ਼ੋਅ ਕੀਤਾ, ਉਹ ਪੈਸੇ ਕੀ ਸਿਰਫ ਟੀਚਰ ਖਾ ਗਏ ਨੇ ਜਾਂ ਕਲਰਕ ਖਾ ਗਏ ਨੇ ਜਾਂ DO ਖਾ ਗਏ ਨੇ ਜਾਂ ਹੋਰ ਵੀ ਉਹਦੇ ਚ ਪੋਲੀਟੀਕਲ ਕੋਈ ਲੋਕ ਹਨ ਜਾਂ ਵੱਡੇ ਅਧਿਕਾਰੀ ਨੇ? ਇਸ ਕਰਕੇ ਉਹ ਜਾਂਚ ਕੀਤੀ ਜਾ ਰਹੀ ਨੇ ਕਿ ਆਖਰ ਖਰੀਦ ਕਿਹਨੇ ਕੀਤੀ ਹੈ, ਛੋਟੇ ਅਧਿਕਾਰੀਆਂ ਨੇ ਕਿਹਦੇ ਹੁਕਮਾਂ ਤੇ ਖਰੀਦ ਕੀਤੀ ਹੈਗੀ ਆ, ਕਿ ਕਿਉਂ ਇੰਨੇ ਬੱਚੇ ਜਿਹੜੇ ਵੱਧ ਸ਼ੋਅ ਕੀਤੇ ਗਏ ਨੇ। ਵੀ ਸਕੂਲ ਦੇ ਵਿੱਚ 100 ਬੱਚਾ ਹੋਊਗਾ ਕਮਜ਼ੋਰ ਵਰਗ ਦੇ ਨਾਲ ਸੰਬੰਧ ਰੱਖਣ ਵਾਲੇ, ਉੱਥੇ ਤੁਸੀਂ 200 ਦੱਸਿਆ, 200 ਵਾਲੇ ਸਕੂਲ ਦੇ ਵਿੱਚ 250 ਦੱਸਿਆ। ਇਹ ਜਿਹੜੇ ਵੱਧ ਬੱਚੇ ਰਜਿਸਟ੍ਰੇਸ਼ਨ ਕਰਵਾ ਕੇ, ਇਸੇ ਕਰਕੇ ਰਿਕਾਰਡ ਮੰਗਿਆ ਗਿਆ ਕਿ ਤੁਹਾਡੇ ਜਿਹੜਾ ਰਜਿਸਟਰ ਦੇ ਵਿੱਚ ਦੱਸੋ ਕਿ ਕਿੰਨੇ ਬੱਚੇ ਨੇ ਘਰ ਜਿਹੜੇ ਪੜ੍ਹਦੇ ਨੇ, ਜਾਂ ਉਹ ਫਿਰ ਕੀਤਾ ਜਾਊਗਾ ਕਿ ਵਾਕਈ ਉਸ ਸਾਲ ਦੇ ਵਿੱਚ ਮੰਨ ਲਓ 2014 2015 ਦੀ ਅੱਗੇ ਗੱਲ ਕੀਤੀ ਜਾਵੇ, ਜਿਹੜਾ ਹਰਿਆਣਾ ਦਾ ਇੱਕ ਬਲਾਕ ਆ ਨਾਂਗਲ ਚੌਧਰੀ, ਹੁਣ ਨਾਂਗਲ ਚੌਧਰੀ ਦੇ ਵਿੱਚ ਜਿੰਨੇ ਪ੍ਰਾਇਮਰੀ ਸਕੂਲ ਹੋਣਗੇ, ਜਿੰਨੇ ਹਾਈ ਸਕੂਲ ਹੋਣਗੇ, ਉਹ ਫਿਰ ਰਿਕਾਰਡ ਮਿਲਾਇਆ ਜਾਊਗਾ ਕਿ ਅਸਲ ਦੇ ਵਿੱਚ ਸਕੂਲ 'ਚ ਜਿਹੜੇ ਬੱਚੇ ਪੜ੍ਹਦੇ ਨੇ ਉਹਨਾਂ ਦੀ ਗਿਣਤੀ ਕਿੰਨੀ ਹੈਗੀ ਹੈ ਤੇ ਕਾਗਜ਼ਾਂ ਦੇ ਵਿੱਚ ਕਿੰਨੀ ਦਿਖਾਈ ਗਈ ਹੈ ਨਾ। ਇਸ ਕਰਕੇ ਬਹੁਤ ਵੱਡਾ ਘਪਲਾ ਵਾ। ਇਸੇ ਮਸਲੇ 'ਚ ਵਿਧਾਨ ਸਭਾ ਦੇ ਵਿੱਚ ਬਹੁਤ ਰੌਲਾ ਪੈਂਦਾ ਰਿਹਾ ਤੇ ਹੁਣ CBI ਨੇ ਜਿਹੜੀ ਜਾਂਚ ਤੇਜ਼ ਕਰ ਦਿੱਤੀ ਹੈ, ਜਿਸ ਕਰਕੇ ਸੰਬੰਧਿਤ ਜਿਹੜੇ ਬਲਾਕ ਲੈਵਲ ਦੇ ਅਧਿਕਾਰੀ ਤੇ ਜ਼ਿਲ੍ਹਾ ਲੈਵਲ ਦੇ ਅਧਿਕਾਰੀ DO ਤੇ BO, ਇਹਨਾਂ ਨੂੰ ਤਲਬ ਕੀਤਾ ਗਿਆ, ਰਿਕਾਰਡ ਮੰਗਿਆ ਗਿਆ ਸਕੂਲਾਂ ਦੇ ਵਿੱਚ ਵੀ ਕਿ ਦੱਸਿਆ ਜਾਵੇ ਕਿ ਇੱਕ 2015 ਤੇ 16 ਚ ਕਿੰਨੇ ਵਿਦਿਆਰਥੀ ਸੀ ਤੇ ਕਿਹੜੇ ਕਿਹੜੇ ਸਕੂਲ ਨੂੰ ਕਿੰਨੇ ਕਿੰਨੇ ਕਰੋੜ ਦੀਆਂ ਵਰਦੀਆਂ, ਕਿਤਾਬਾਂ ਤੇ ਸਟੇਸ਼ਨਰੀ ਗਈ ਹੈ।
2015 ਤੋਂ ਲੈ ਕੇ 2025 ਤੱਕ ਭਾਜਪਾ ਦੀ ਸਰਕਾਰ ਹੈ। ਜਦੋਂ ਘੁਟਾਲਾ ਹੋਇਆ ਉਦੋਂ ਵੀ ਭਾਜਪਾ ਦੀ ਸਰਕਾਰ ਸੀ। CBI ਨੂੰ 10 ਸਾਲ ਕਿਵੇਂ ਲੱਗ ਗਏ? 10 ਸਾਲ ਦਾ ਸਮਾਂ ਕੋਈ ਥੋੜਾ ਨਹੀਂ ਹੁੰਦਾ। ਉਹਦੇ ਵਿੱਚੋਂ ਕਿੰਨੇ ਅਫਸਰ ਰਿਟਾਇਰ ਹੋ ਗਏ ਹੋਣਗੇ?
ਇਹ ਦੇਖੋ, ਜਿਹੜੀ ਜਾਂਚ ਇਸ ਤਰ੍ਹਾਂ ਦੀ, ਉਹਨੂੰ ਟਾਈਮ ਤੇ ਲੱਗ ਸਕਦਾ, ਕਿਉਂਕਿ ਕਿੰਨੇ ਸਕੂਲਾਂ ਦਾ ਰਿਕਾਰਡ ਹੋਊਗਾ। ਹਰਿਆਣੇ ਦੇ ਵਿੱਚ ਘੱਟੋ ਘੱਟ ਪ੍ਰਾਇਮਰੀ ਸਕੂਲ ਪਾ ਲਓ ਜਾਂ ਹਾਈ ਪਾ ਲਓ ਜਾਂ ਸੀਨੀਅਰ ਸੈਕੰਡਰੀ ਸਕੂਲ ਪਾ ਲਓ, ਤੇ ਘੱਟੋ ਘੱਟ 30-35 ਹਜ਼ਾਰ ਸਕੂਲ ਤੇ ਹੋਣਗੇ ਘੱਟੋ ਘੱਟ ਨਾ ਜੀ। ਤੇ ਇਸ ਕਰਕੇ 30-35 ਹਜ਼ਾਰ ਸਕੂਲਾਂ ਦਾ ਰਿਕਾਰਡ ਇਕੱਠਾ ਕਰਨਾ, ਫਿਰ ਵਿਦਿਆਰਥੀਆਂ ਦੀ ਗਿਣਤੀ, ਉਹਦੇ 'ਚ ਕਿੰਨੇ ਜਿਹੜੇ ਵਿਦਿਆਰਥੀ ਕਿੰਨੇ ਪੜ੍ਹਦੇ ਹੋਣਗੇ, ਕਈ ਪਾਸ ਕਰ ਗਏ ਨੇ, ਫਿਰ ਉਹਨਾਂ ਕੋਲ ਵੀ ਪੁੱਛਿਆ ਜਾ ਸਕਦਾ ਹੈ। ਗਰੀਬ ਵਰਗ ਦੇ ਨਾਲ ਜਿਹੜੇ ਸੰਬੰਧ ਰੱਖੇ ਉਹਨਾਂ ਦੇ ਕੋਲੋਂ ਡਿਟੇਲ ਵੀ ਮੰਗੀ ਜਾ ਸਕਦੀ ਹੈ ਕਿ ਤੁਹਾਨੂੰ ਮਿਲੀਆਂ ਕਿ ਨਹੀਂ ਮਿਲੀਆਂ ਵਰਦੀਆਂ ਨਾ। ਇਸ ਕਰਕੇ ਹੋ ਸਕਦਾ ਕਿ 10 ਸਾਲ। ਹੁਣ ਸਵਾਲ ਹੈ ਕਿ ਚਾਹੇ ਬੀਜੇਪੀ ਦੀ ਸਰਕਾਰ ਹੈ, ਕਿਉਂਕਿ ਬੀਜੇਪੀ ਦੀ ਸਰਕਾਰ ਦੇ ਵਿੱਚ ਹੀ ਰੌਲਾ ਪਿਆ ਸੀ, ਤਾਂ ਹੀ ਜਿਹੜਾ ਮਾਮਲਾ ਵਾ ਉਹ CBI ਕੋਲ ਗਿਆ ਸੀ। ਤੇ ਹੁਣ CBI ਇਸ ਮਸਲੇ ਤੇ ਹੁਣ ਰਿਕਾਰਡ ਜਿਹੜਾ, ਕਿਉਂਕਿ ਕੋਰਟ ਦੇ ਵਿੱਚ ਵੀ ਕੇਸ ਚੱਲ ਰਿਹਾ ਹੈਗਾ, ਕੋਰਟ ਦੇ ਵਿੱਚ ਹੀ ਜਿਹੜਾ ਰਿਕਾਰਡ ਮੰਗਿਆ ਗਿਆ, ਹੋ ਸਕਦਾ ਕਿ ਜਲਦ ਇਸ ਕੇਸ ਦੇ ਵਿੱਚ ਜਿਹੜੇ ਦੋਸ਼ੀ ਹੋਣਗੇ ਅਧਿਕਾਰੀ ਜਾਂ ਮੁਲਾਜ਼ਮ, ਉਹਨਾਂ ਨੂੰ ਸਜ਼ਾਵਾਂ ਵੀ ਹੋ ਸਕਦੀਆਂ ਕਿ ਆਖਿਰ ਕਿਵੇਂ ਫਰਜ਼ੀ ਵਿਦਿਆਰਥੀਆਂ ਦੀ ਗਿਣਤੀ ਸ਼ੋਅ ਕਰਕੇ ਕਿਵੇਂ 700 ਕਰੋੜ ਰੁਪਏ ਦੇ ਵਿੱਚ ਜਿਹੜੇ ਸਟੇਸ਼ਨਰੀ ਤੇ ਵਰਦੀ ਖਰੀਦੀ ਗਈ ਹੈ, ਦੋ ਜਿਹੜੇ ਵਿੱਦਿਅਕ ਵਰ੍ਹੇ ਸੀ 2014-15 ਤੇ 15-16, ਉਹਦੇ 'ਚ ਕਿੱਡੀ ਵੱਡੀ ਜਿਹੜੀ ਹੈ ਠੱਗੀ ਵੱਜੀ ਹੈ। ਇਸੇ ਕਰਕੇ ਜਿਹੜਾ ਘੁਟਾਲਾ ਹੋਇਆ ਜਾਂ ਘਪਲਾ ਹੋਇਆ, ਉਹਨੂੰ ਲੈ ਕੇ ਹੁਣ CBI ਨੇ ਜਿਹੜਾ ਵਾ ਸਕੂਲਾਂ ਕੋਲ ਰਿਕਾਰਡ ਮੰਗ ਲਿਆ ਤੇ ਉਹ ਸਕੂਲ ਵਾਲਿਆਂ ਨੂੰ ਰਿਕਾਰਡ ਦੇਣਾ ਪਏਗਾ, ਕਿਉਂਕਿ ਹਰ ਸਕੂਲ ਦੇ ਵਿੱਚ ਪਤਾ ਹੁੰਦਾ ਕਿ ਕਿੰਨੇ ਵਿਦਿਆਰਥੀ ਨੇ, ਉਹ ਸਟੇਟ ਹੈੱਡਕੁਆਟਰ ਤੱਕ ਵੀ ਜਿਹੜੀ ਜਾਣਕਾਰੀ ਹੁੰਦੀ ਹੈ। ਤੇ ਲੱਗਦਾ ਕਿ ਜਿਹੜੀ ਆਉਣ ਵਾਲੇ ਸਮੇਂ 'ਚ ਇਸ ਵਿੱਚ ਜਿਹੜੇ ਦੋਸ਼ੀ ਨੇ, ਚਾਹੇ ਉਹ ਟੀਚਰ ਹੋਣ, ਚਾਹੇ ਪ੍ਰਿੰਸੀਪਲ ਹੋਣ, ਚਾਹੇ BO ਹੋਣ, ਚਾਹੇ DO ਹੋਣ ਜਾਂ ਉੱਪਰ ਹੋਣ, ਉਹ ਸਾਰੇ ਹੀ ਫੜੇ ਜਾਣਗੇ। ਉਹਨਾਂ ਦੇ ਨਾਮ ਵੀ ਆਉਣ ਵਾਲੇ ਸਮੇਂ 'ਚ ਜਨਤਕ ਹੋ ਸਕਦੇ ਨੇ।
ਜੀ, ਜਾਣਕਾਰੀ ਦੇਣ ਲਈ ਸ਼ੁਕਰੀਆ।
ਧੰਨਵਾਦ।